ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਨੂੰ Mul Mantra ਦੇ ਬਾਣੀ ਦੇ ਅਰਥ ਦੱਸਣਾ ਚਾਹੁੰਦੀ ਹਾਂ। ਏਕ ਓੰਕਾਰ ਦਾ ਅਰਥ ਹੈ ਕਿ ਵਾਹਿਗੁਰੂ ਸਾਰੇ ਜੀਵਾਂ ਵਿੱਚ ਵੱਖ-ਵੱਖ ਹੁੰਦਾ ਹੋਇਆ ਵੀ ਇੱਕ ਹੈ, ਜੋ ਇੱਕ ਓੰਕਾਰ ਦੀ ਆਵਾਜ਼ ਰੂਪ ਹੋ ਕੇ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਸਤਿਨਾਮ, ਉਸਦਾ ਨਾਮ ਸਦਾ ਹੀ ਰਹਿੰਦਾ ਹੈ, ਭਾਵੇਂ ਕੋਈ ਜਪਣ ਵਾਲਾ ਹੋਵੇ ਜਾਂ ਨਾ ਹੋਵੇ। ਕਰਤਾ ਦਾ ਅਰਥ ਹੈ ਹਰ ਇੱਕ ਜੀਵ ਦੇ ਵਿੱਚ ਉਹ ਹੀ ਹਰਕਤ ਕਰ ਰਿਹਾ ਹੈ। ਪੁਰਖ ਦਾ ਅਰਥ ਹੈ ਕਿ ਸਭ ਥਾਵਾਂ ਤੇ ਭਰਿਆ ਹੋਇਆ ਹੈ। ਦਾ ਅਰਥ ਉਸਦਾ ਸਾਧ ਸੰਗ ਡਰ ਭਉ ਨੂੰ ਮੁਕਾਉਂਦਾ ਹੈ। ਨਿਰਵੈਰ ਦਾ ਅਰਥ ਹੈ ਕਿਸੇ ਨਾਲ ਵੈਰ ਨਾ ਹੋਣਾ, ਉਸ ਨਾਲ ਜੁੜਿਆਂ ਈਰਖਾ ਮਿਟਦੀ ਹੈ। ਅਕਾਲ ਦਾ ਅਰਥ ਹੈ ਜਿਸ ਦਾ ਕੋਈ ਅੰਤ ਨਾ ਹੋਵੇ। ਉਹ ਸਮੇਂ ਤੋਂ ਪਾਰ ਹੈ, ਉਸ ਦੀ ਕੋਈ ਉਮਰ ਨਹੀਂ। ਮੂਰਤ ਦਾ ਅਰਥ ਹੈ ਉਹ ਇੱਕ ਜੀਵਤ ਮੂਰਤੀ ਹੈ। ਅਜੂਨੀ ਦਾ ਅਰਥ ਹੈ ਕਿ ਸਰੀਰਾਂ ਵਿੱਚ ਵਸਿਆ ਹੋਇਆ ਵੀ ਯੋਨਿਕ ਸਰੀਰਾਂ ਦੇ ਪ੍ਰਭਾਵ ਤੋਂ ਉੱਚਾ ਹੈ। ਸੈਭੰ ਦਾ ਅਰਥ ਹੈ ਕਿ ਬਿਨਾਂ ਕਿਸੇ ਦੇ ਸਹਾਰੇ ਤੋਂ ਆਪ ਹੀ ਰਹਿੰਦਾ ਹੈ। ਗੁਰ ਪ੍ਰਸਾਦਿ ਦਾ ਅਰਥ ਹੈ ਕਿ ਗੁਰਾਂ ਦੀ ਅਸੀਸ ਨਾਲ ਹੀ ਉਹ ਮਿਲਦਾ ਹੈ। ਜਪ ਦਾ ਅਰਥ ਹੈ ਕਿ ਐਸਾ ਵਾਹਿਗੁਰੂ ਨੂੰ ਮਿਲਣ ਦਾ ਸਾਧਨ ਜਾਪ ਕਰਨਾ ਹੈ। ਆਦਿ ਸੱਚ ਦਾ ਅਰਥ ਹੈ ਸ਼ੁਰੂ ਤੋਂ ਲੈ ਕੇ ਸਦਾ ਹੀ ਕਾਇਮ ਰਿਹਾ ਹੈ। ਜੁਗਾਦਿ ਦਾ ਅਰਥ ਹੈ ਕਿ ਯੁੱਗਾਂ ਤੋਂ ਚੱਲਦਾ ਹੋਇਆ। ਸਾਰੇ ਯੁੱਗਾਂ ਦੇ ਮੁੱਢ ਵਿੱਚ ਸੀ। ਹੈ ਭਿ ਸੱਚ, ਉਹ ਇਸ ਵਕਤ ਮੇਰੇ ਬਿਲਕੁਲ ਸਾਹਮਣੇ ਹੈ। ਨਾਨਕ ਹੋਸੀ ਭਿ ਸੱਚ ਦਾ ਅਰਥ ਨਾਨਕ ਗੁਰੂ ਜੀ ਕਹਿੰਦੇ ਹਨ ਕਿ ਉਹ ਸਦਾ ਹੀ ਜੀਵਿਤ ਰਹੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਮੈਂ ਅੱਗੇ ਵੀ ਗੁਰੂ ਇਤਿਹਾਸ ਨਾਲ ਆਪ ਸਭ ਨੂੰ ਜੋੜਦੀ ਰਹਾਂ।